ਤੇ ਮੈਂ ਜੀ ਪਾਠ ਕਰਦਾ ਸੀਗਾ, ਅਖੰਡ ਪਾਠ ਸਾਹਿਬ ਡਿਊਟੀ ਕਰਦਾ ਸੀਗਾ, ਮੈਨੂੰ ਹੋ ਗਈ 15 ਸਾਲ ਹੋ ਗਏ ਜੀ। ਤੇ ਪਿਛਲੇ ਸਾਲ ਤੋਂ ਜੀ ਮੇਰਾ ਨਾ ਮਤਲਬ ਕਿ ਮਾਇੰਡ ਦੇ ਵਿੱਚ ਨਾ ਹੀ ਚੱਕਰ ਆਉਣ ਲੱਗ ਗਏ ਸੀਗੇ ਜੀ ਮੈਨੂੰ, ਮਤਲਬ ਪਾਠ ਨਹੀਂ ਹੁੰਦਾ ਸੀਗਾ ਜੀ। ਤੇ ਮੇਰੇ ਕੋਲ ਪੈਸੇ ਨਹੀਂ ਸੀਗੇ ਜੀ ਮਤਲਬ। ਫਿਰ ਮੈਂ ਮਤਲਬ ਵੀ khalsaaid ਨੂੰ ਬੇਨਤੀ ਕੀਤੀ ਵੀ ਮੇਰੀ ਸਹਾਇਤਾ ਕੀਤੀ ਜਾਵੇ ਜੀ। ਉਹਨਾਂ ਨੂੰ ਮੈਂ ਇਹ ਕਿਹਾ ਸੀਗਾ ਜੀ ਵੀ ਮੈਨੂੰ ਚਾਹੀਦਾ ਜੀ ਟੈਂਪੋ ਜੀ, ਥਰੀ ਵੀਲਰ। ਤੇ ਉਹਨਾਂ ਨੇ ਮੇਰੀ ਬੇਨਤੀ ਬਹੁਤ ਸੁਣੀ khalsaaid ਵਾਲਿਆਂ ਨੇ। ਤੇ ਮੇਰੀ ਬੇਨਤੀ ਸੁਣ ਕੇ ਉਹਨਾਂ ਨੇ ਮਤਲਬ ਕਿ ਮੈਨੂੰ ਕਿਹਾ ਵੀ ਬਾਬਾ ਜੀ ਤੁਹਾਨੂੰ ਵੀ ਚੱਕਰ ਆਉਂਦੇ ਨੇ, ਤੁਹਾਨੂੰ ਅਸੀਂ ਟੈਂਪੋ ਨਹੀਂ ਦਵਾ ਸਕਦੇ, ਤੁਸੀਂ ਕੋਈ ਹੋਰ ਕੰਮ ਦੇਖ ਲਓ। ਤੇ ਫਿਰ ਮੈਂ ਆਪਣੇ ਘਰ ਆ ਕੇ ਆਪਣੀ ਸਿੰਘ ਨੇ ਮਤਲਬ ਗੱਲਬਾਤ ਕੀਤੀ ਵੀ ਆਹ ਗੱਲ ਹੈ। ਉਹ ਕਹਿੰਦੀ ਆਪਾਂ ਕੱਪੜਿਆਂ ਦਾ ਕੰਮ ਕਰ ਲੈਂਦੇ ਹਾਂ ਵੀ, ਕਿਉਂਕਿ ਉਹ ਕੱਪੜਿਆਂ ਦਾ ਕੰਮ ਕਰਦੀ ਹੈ, ਸਿੰਦੀ ਹੈ ਕੱਪੜੇ ਜੀ, ਕਛਹਿਰੇ ਬਾਣੇ ਵੀ ਸਿੰਦੀ ਹੈ, ਸਭ ਕੁਛ ਸਿੰਦੀ ਹੈ ਜੀ। ਤੇ ਇਸ ਕਰਕੇ ਫਿਰ ਮੈਂ khalsaaid ਨੂੰ ਬੇਨਤੀ ਕੀਤੀ ਵੀ ਤੁਸੀਂ ਮੈਨੂੰ ਆਹ ਕੰਮ ਖਿਲਾ ਦਿਓ ਕੱਪੜਿਆਂ ਦਾ। ਤੇ ਉਹਨਾਂ ਨੇ ਵੀ ਬਹੁਤ ਸਹਾਇਤਾ ਕੀਤੀ। ਤੇ ਮੇਰੇ ਕੋਲ ਨਾ ਕੋਈ ਪੈਸਾ ਸੀਗਾ ਜੀ, ਕਰਜ਼ਾ ਹੈਗਾ ਚੜ੍ਹਿਆ ਲੱਖ ਰੁਪਏ ਸਿਰ ਦੇ ਉੱਪਰ, ਬਹੁਤ ਟੈਨਸ਼ਨ ਸੀ ਦਿਮਾਗ 'ਤੇ ਵੀ ਕਿਵੇਂ ਘਰ ਦਾ ਚੱਲੂਗਾ। ਮਤਲਬ ਕਿ ਨਾ ਇਹ ਗੱਲ ਸੋਚੀ ਨਹੀਂ ਸੀਗੀ ਸੁਪਨੇ ਦੇ ਵਿੱਚ ਵੀ ਵੀ ਮੈਂ ਦੁਕਾਨ ਖੋਲ੍ਹੂੰਗਾ ਜੀ। khalsaaid ਨੇ ਸਾਡੇ ਬਹੁਤ ਕਿਰਪਾ ਕੀਤੀ ਹੈ, ਮਹਾਰਾਜ ਦੀ ਕਿਰਪਾ ਨਾਲ ਅਸੀਂ ਆਪਣੀ ਦੁਕਾਨ 'ਚ ਬੈਠੇ ਹਾਂ ਤੇ ਮਤਲਬ ਕੰਮ ਕਰ ਰਹੇ ਹਾਂ। ਬਹੁਤ ਵਧੀਆ ਸੇਵਾਵਾਂ ਕਰ ਰਹੇ ਨੇ, ਗਰੀਬ ਬੰਦੇ ਦੀ ਬਾਂਹ ਫੜ ਰਹੇ ਨੇ ਜੀ। ਕਹਿੰਦੇ ਬਹੁਤ ਨੇ ਅਸੀਂ ਆਹ ਕਰਦੇ ਹਾਂ, ਉਹ ਕਰਦਾ ਕੋਈ ਨਹੀਂ, ਪਰ khalsaaid ਨੇ ਇਹ ਕਰਕੇ ਦਿਖਾਤਾ ਜੀ। ਮੈਂ ਇਹ ਤੋਂ ਬਹੁਤ ਖੁਸ਼ ਹਾਂ ਜੀ।